ਕਿਸਾਨਾਂ ਲਈ ਆਈ ਵੱਡੀ ਖੁਸ਼ਖਬਰੀ, ਇਸ ਫਸਲ ਤੇ ਮਿਲੇਗਾ ਬੋਨਸ, MSP ਤੇ ਖਰੀਦੇਗੀ ਸਰਕਾਰ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ ਐਸਆਰ ਅਲਰਟ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਭਾਰਤ ਸਰਕਾਰ ਨੇ ਹਾੜੀ ਮਾਰਕੀਟਿੰਗ ਸੀਜ਼ਨ ਦੋ ਹਜ਼ਾਰ ਪੱਚੀ ਛੱਬੀ ਲਈ ਮੱਕੀ ਦਾ ਘੱਟੋ ਘੱਟ ਸਮਰਥਨ ਮੁੱਲ ਦੋ ਹਜ਼ਾਰ ਦੋ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ ਅਤੇ ਬਾਜਰੇ ਦਾ ਦੋ ਹਜ਼ਾਰ ਛੇ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ, ਜਵਾਰ ਹਾਈਬ੍ਰਿਡ ਦਾ ਤਿੰਨ ਹਜ਼ਾਰ ਸੱਤ ਸੌ ਇਕਹੱਤਰ ਰੁਪਏ ਪ੍ਰਤੀ ਕੁਇੰਟਲ, ਜਵਾਰ ਮਾਲਦੰਡੀ ਦਾ ਤਿੰਨ ਹਜ਼ਾਰ ਚਾਰ ਸੌ ਇੱਕੀ ਰੁਪਏ ਪ੍ਰਤੀ ਕੁਇੰਟਲ ਅਤੇ ਰਾਗੀ ਦਾ ਚਾਰ ਹਜ਼ਾਰ ਦੋ ਸੌ ਨੱਬੇ ਰੁਪਏ ਪ੍ਰਤੀ ਕੁਇੰਟਲ ਨਿਰਧਾਰਿਤ ਕੀਤਾ ਹੈ। ਜਵਾਰ, ਬਾਜਰਾ ਅਤੇ ਰਾਗੀ ਲਈ ਘੱਟੋ-ਘੱਟ ਸਮਰਥਨ ਮੁੱਲ ਦੇ ਨਾਲ ਤਿੰਨ ਸੌ ਰੁਪਏ ਪ੍ਰਤੀ ਕੁਇੰਟਲ ਦਾ ਬੋਨਸ ਵੀ ਦਿੱਤਾ ਜਾਵੇਗਾ। ਰਾਜ ਸਰਕਾਰ ਗੁਜਰਾਤ ਰਾਜ ਸਿਵਲ ਸਪਲਾਈ ਕਾਰਪੋਰੇਸ਼ਨ ਲਿਮਟਿਡ ਰਾਹੀਂ ਮੱਕੀ, ਬਾਜਰਾ, ਜਵਾਰ ਅਤੇ ਰਾਗੀ ਦੀ ਖਰੀਦ ਕਰੇਗੀ ਤਾਂ ਜੋ ਕਿਸਾਨਾਂ ਨੂੰ ਉਹਨਾਂ ਦੀ ਉਪਜ ਦਾ ਉਚਿਤ ਮੁੱਲ ਮਿਲ ਸਕੇ। ਘੱਟੋ-ਘੱਟ ਸਮਰਥਨ ਮੁੱਲ ਤੇ ਮੱਕੀ, ਬਾਜਰਾ, ਜਵਾਰ ਅਤੇ ਰਾਗੀ ਵੇਚਣ ਦੇ ਇੱਛੁਕ ਕਿਸਾਨਾਂ ਦੀ ਆਨਲਾਈਨ ਰਜਿਸਟ੍ਰੇਸ਼ਨ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਰਾਜ ਭਰ ਵਿੱਚ ਸਥਾਨਕ ਪੇਂਡੂ ਪੱਧਰ ਤੇ ਵੀ ਸੀ ਈ ਰਾਹੀਂ ਕੀਤੀ ਜਾਵੇਗੀ। ਇਹ ਖਰੀਦ ਇੱਕ ਮਈ ਦੋ ਹਜ਼ਾਰ ਪੱਚੀ ਤੋਂ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਤੱਕ ਕੀਤੀ ਜਾਵੇਗੀ। ਸਾਰੇ ਕਿਸਾਨ ਦੋਸਤਾਂ ਨੂੰ ਰਜਿਸਟ੍ਰੇਸ਼ਨ ਲਈ ਅਪੀਲ ਕੀਤੀ ਜਾਂਦੀ ਹੈ। ਰਜਿਸਟ੍ਰੇਸ਼ਨ ਬਾਇਓਮੈਟ੍ਰਿਕ ਪ੍ਰਮਾਣੀਕਰਨ ਰਾਹੀਂ ਕੀਤੀ ਜਾਵੇਗੀ। ਕਿਰਪਾ ਕਰਕੇ ਇਸ ਦਾ ਖਾਸ ਧਿਆਨ ਰੱਖੋ ਅਤੇ ਰਜਿਸਟ੍ਰੇਸ਼ਨ ਲਈ ਲੋੜੀਂਦੇ ਦਸਤਾਵੇਜ਼ਾਂ ਵਿੱਚ ਸ਼ਾਮਿਲ ਹਨ ਜਿਵੇਂ ਕਿ ਆਧਾਰ ਕਾਰਡ ਦੀ ਕਾਪੀ, ਅਪਡੇਟ ਕੀਤਾ ਪਿੰਡ ਦਾ ਨਮੂਨਾ ਸੱਤ ਬਾਰਾਂ ਅੱਠ ਏ ਅਤੇ ਤਲਖੀ ਤੇ ਤਲਖੀ ਦੇ ਦਸਤਖਤ ਕੀਤੇ ਸਰਟੀਫਿਕੇਟ। ਜੇਕਰ ਫਸਲ ਦੀ ਬਿਜਾਈ ਦੀ ਜਾਣਕਾਰੀ ਹੋਵੇ, ਜਾਣਕਾਰੀ ਸੱਤ ਬਾਰਾਂ ਜਾਂ ਅੱਠ ਏ ਵਿੱਚ ਨਹੀਂ ਹੈ ਤਾਂ। ਇਸ ਤੋਂ ਇਲਾਵਾ ਕਿਸਾਨ ਦੇ ਨਾਮ ਦੇ ਬੈਂਕ ਖਾਤੇ ਦੇ ਵੇਰਵੇ, ਬੈਂਕ ਪਾਸਬੁੱਕ ਦੀ ਜ਼ੈਰੋਕਸ ਕਾਪੀ ਜਾਂ ਰੱਦ ਕੀਤੇ ਚੈੱਕ ਦੀ ਚੈੱਕ ਦੀ ਕਾਪੀ ਲਿਆਉਣੀ ਜ਼ਰੂਰ ਪਵੇਗੀ। MSP ਦੇ ਖਰੀਦ ਲਈ ਰਜਿਸਟਰਡ ਕਿਸਾਨਾਂ ਨੂੰ ਐਸਐਮਐਸ ਰਾਹੀਂ ਖਰੀਦ ਬਾਰੇ ਸੂਚਿਤ ਕੀਤਾ ਜਾਵੇਗਾ। ਖਰੀਦਦਾਰੀ ਸਮੇਂ ਕਿਸਾਨ ਨੂੰ ਆਪਣਾ ਆਧਾਰ ਕਾਰਡ ਜਾਂ ਪਛਾਣ ਪੱਤਰ ਆਪਣੇ ਕੋਲ ਰੱਖਣਾ ਹੋਵੇਗਾ। ਕਿਸਾਨ ਖਾਤਾ ਧਾਰਕ ਸਿਰਫ ਬਾਇਓਮੈਟ੍ਰਿਕ ਪ੍ਰਮਾਣਿਕਤਾ ਰਾਹੀਂ ਹੀ ਸਮਾਨ ਖਰੀਦ ਸਕਣਗੇ, ਜਿਸ ਨੂੰ ਨੋਟ ਕਰਨਾ ਬੜਾ ਜ਼ਰੂਰੀ ਹੈ। ਦਸਤਾਵੇਜ਼ ਤਸਦੀਕ ਦੌਰਾਨ ਜੇਕਰ ਗਲਤ ਦਸਤਾਵੇਜ਼ ਅਪਲੋਡ ਕੀਤੇ ਪਾਏ ਜਾਂਦੇ ਹਨ ਤਾਂ ਅਜਿਹੇ ਮਾਮਲਿਆਂ ਵਿੱਚ ਤੁਹਾਡਾ ਆਰਡਰ ਰੱਦ ਕਰ ਦਿੱਤਾ ਜਾਵੇਗਾ ਅਤੇ ਤੁਹਾਨੂੰ ਖਰੀਦਦਾਰੀ ਲਈ ਸੂਚਿਤ ਨਹੀਂ ਕੀਤਾ ਜਾਵੇਗਾ। ਕਿਰਪਾ ਕਰਕੇ ਇਸ ਗੱਲ ਦਾ ਤੁਹਾਨੂੰ ਖਾਸ ਧਿਆਨ ਰੱਖਣਾ ਪਵੇਗਾ। ਤਾਂ ਦੋਸਤੋ, ਇਸ ਅਪਡੇਟ ਬਾਰੇ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਐਸਆਰ ਅਲਰਟ ਤੇ।